ਚਨਾਲੋਂ ਵਾਲਾ ਏ
ਕਮਾਲ ਹੋ ਗਈ ਹੈ। ਚਨਾਲੋਂ ਜੇਤੂ, ਚਨਾਲੋਂ ਦੀ ਟੀਮ ਜੇਤੂ ਰਹੀ ਹੈ।
ਚਨਾਲੋਂ।
ਦੀ ਫੁੱਟਬਾਲ ਕੱਪ ਦੀ ਵਿਨਰ ਟੀਮ ਚਨਾਲੋਂ।
ਦਾ ਛਿਆਸੀ ਸਤਾਸੀ ਰੁਪਏ ਚੱਲਦਾ ਵੀ ਹੁਣ ਤੁਸੀਂ ਲਾ ਲਓ
ਲਓ ਜੀ, ਚਨਾਲੋਂ ਵਾਲਾ ਅਜੇ, ਅਜੇ ਵੀਰ ਲਾ ਰਿਹਾ ਜੀ।
ਦਸ ਹਜ਼ਾਰ ਦੇ ਕਰੀਬ ਹਰ ਗੋਲ ਤੇ ਲੱਗਿਆ ਹੋਇਆ ਸੀ ਦਸ ਹਜ਼ਾਰ। ਭਈ ਇਹ ਵੀਰਾਂ ਦਾ ਬੜਾ ਧੰਨਵਾਦ ਹੈ ਜੋ ਖੇਡਾਂ ਨੂੰ ਪਿਆਰ ਕਰਦੇ ਹੈ, ਕਿਉਂਕਿ ਇਹ ਖਿਡਾਰੀ ਹੀ ਖੇਡਾਂ ਨੂੰ ਪਿਆਰ ਕਰ ਸਕਦੇ ਹੈ।
ਲਓ ਜੀ, ਪਹਿਲੀ ਪਲਾਂਟੀ। ਉਹ ਬੱਲੇ,
ਬਹੁਤ ਸ਼ਾਨਦਾਰ।
ਆ ਅਜੇ ਹੈ, ਚਨਾਲੋਂ ਵਾਲਾ ਅਜੇ ਹੈ ਜੀ। ਬਿੱਟਾ ਵੀਰ ਆ ਗਿਆ ਜੀ ਪਲਾਂਟੀ ਲਾਉਣ।
ਲਓ ਜੀ, ਫੈਸਲਾ ਪਲਾਂਟੀ ਸ਼ੂਟ ਆਊਟ ਤੇ ਬੜਾ ਫਸਵਾਂ ਮੁਕਾਬਲਾ ਹੋਇਆ ਜੀ। ਫਾਈਨਲ ਫਾਈਨਲ ਦੀ ਤਰ੍ਹਾਂ ਖੇਡਿਆ ਗਿਆ। ਸਟੇਡੀਅਮ ਪੂਰਾ ਭਰਿਆ ਹੋਇਆ। ਪਿੰਡ ਬਰਸਾਲਪੁਰ ਦਾ ਨੈਸ਼ਨਲ ਲੈਵਲ ਦਾ ਸਟੇਡੀਅਮ ਜਗਮਗ ਜਗਮਗ ਹੋਈ ਪਈ ਹੈ ਲਾਈਟਾਂ ਨਾਲ। Day night stadium. ਕਲੀ ਪਾ ਦਿਓ ਜੀ ਲਾਈਨ ਤੇ, ਤਾਂ ਜੋ ਰੈਫਰੀ ਸਾਹਿਬਾਨ ਨੂੰ ਜਿੱਥੇ ਪਲਾਂਟੀ ਕਿੱਕ ਲਾਉਣੀ ਹੈ ਉੱਥੋਂ ਵੀ, ਤੇ ਕੀਪਰ ਵਾਸਤੇ ਜੋ ਬਾਉਂਡਰੀ ਲਾਈਨ ਹੈ ਉਸ ਤੇ ਵੀ। ਸਵਾ ਦਸ ਦਾ ਟਾਈਮ ਹੋ ਚੁੱਕਿਆ ਹੈ, ਪਰ ਸਟੇਡੀਅਮ ਦੇ ਵਿੱਚ ਪੂਰੀ ਰੌਣਕ ਹੈ। ਪੂਰਾ ਸਟੇਡੀਅਮ ਖਚਾ ਖਚ ਭਰਿਆ ਹੋਇਆ ਹੈ, ਜਿਵੇਂ ਛੱਤੇ ਨੂੰ ਭਿੰਡਾਂ ਲੱਗੀਆਂ ਹੁੰਦੀਆਂ ਵੀ ਕਮਾਲ ਹੋਈ ਪਈ ਹੈ ਬਰਸਾਲਪੁਰ ਦੇ ਸਟੇਡੀਅਮ ਦੇ ਵਿੱਚ। ਇੰਨਾ ਪਿਆਰ ਗੁਆਂਢੀ ਪਿੰਡਾਂ ਦਾ, ਦੂਰ ਦੂਰ ਤੋਂ ਸੱਜਣ ਆਏ ਨੇ ਫੁੱਟਬਾਲ ਨੂੰ ਪਿਆਰ ਕਰਨ ਵਾਲੇ। ਨਗਰ ਦੇ ਪਤਵੰਤੇ ਸੱਜਣ, ਸਾਡੇ ਬਜ਼ੁਰਗ ਵੀਰ, ਭੈਣ ਭਰਾ ਮੈਚ ਦੇਖਣ ਲਈ ਪਹੁੰਚੇ ਨੇ।
ਦੇਖੋ ਬਾਈ ਪਿਆਰ ਲੋਕ ਸੰਗਤ ਦਾ।
ਛੋਟੇ ਛੋਟੇ ਬੱਚੇ ਦੇਖੋ ਘਰ ਨੂੰ ਨਹੀਂ ਗਏ ਸਵੇਰ ਤੋਂ, ਸਵੇਰ ਦੇ ਹੀ ਗਰਾਊਂਡ 'ਚ ਬਾਲਾਂ ਚੱਕਣ ਦੀ, ਪਾਣੀ ਪਿਲਾਉਣ ਦੀ।
ਬਿੱਟਾ ਵੀਰ ਲਾ ਰਿਹਾ ਜੀ ਪਲਾਂਟੀ ਤੇ ਪਰਨੀਤ ਰੋਕ ਰਿਹਾ ਜੀ ਚਨਾਨ ਵਾਲਾ। ਸੋਹਣੀ ਪਲਾਂਟੀ, ਇਹ ਬਿੱਟਾ ਹੈ ਜੀ ਪਪਰਾਲੇ ਵਾਲਾ ਵੀਰ ਸਾਡਾ ਗੁਰਸਿੱਖ ਵੀਰ
ਲਓ ਜੀ, ਦੋਨੇ ਟੀਮਾਂ ਹਾਲ ਤੱਕ ਬਰਾਬਰੀ ਤੇ।
ਪਰਨੀਤ ਚਨਾਲ ਵਾਲਾ ਤੇ ਹੈਰੀ ਰੋਕ ਰਿਹਾ ਜੀ ਪਪਰਾਲੇ ਵਾਲਾ। ਓਏ ਚੈੱਕ ਕਰ ਗਿਆ ਸੀ ਪਰ ਪਰਨੀਤ ਦੀ ਪਲਾਂਟੀ ਤੇਜ਼ ਸੀ।
ਫੁੱਲ ਐਂਗਲ ਮਾਰਿਆ ਹੈ।
ਵੀਰ ਨਾਮ ਕੀ ਹੈ?
ਤਿੰਨ ਨੰਬਰ
ਨੰਦੂ ਵੀਰ ਆ ਗਿਆ ਜੀ,
ਬਹੁਤ ਸਿਰੇ ਦਾ ਪਲੇਅਰ।
ਨੰਦੂ ਵੀਰ ਆ ਗਿਆ ਜੀ। ਉਹ ਬੱਲੇ,
ਲਓ ਜੀ, ਬੜੀ ਜ਼ੋਰ ਨਾਲ ਪਟਾਕੇ ਪਾਏ ਐ,
ਓ ਯਾਰ ਨੈਟ ਪਾੜ ਪਲਾਂਟੀ
ਇਹੋ ਜਿਹੇ ਨੇ ਪਾਉਂਦੇ ਨੇ ਪਟਾਕੇ। ਨਖਰੋ ਗੱਭਰੂ ਨਹੀਂ ਡਿੱਗਦੇ ਦੀਵਾਲੀ।
ਆ। ਇਹ ਬਰਸਾਲਪੁਰ ਦਾ ਫੁੱਟਬਾਲ ਕੱਪ। ਹੈਪੀ ਵੀਰ ਆ ਗਿਆ ਜੀ ਚਨਾਲ ਵਾਲਾ। ਓਏ ਬਹੁਤ ਸੋਹਣੀ ਪਲਾਂਟੀ,
ਲਓ ਜੀ, ਬਹੁਤ ਵਧੀਆ ਐਂਗਲ।
ਇਹ ਹੈਪੀ ਵੀਰ ਹੈ ਜੀ ਚਨਾਲ ਵਾਲਾ।
ਹੋਰ
ਹੈਰੀ ਚੈੱਕ ਕਰ ਗਿਆ ਸੀ। ਫੌਜੀ ਵੀਰ ਆ ਗਿਆ ਸਾਡਾ ਪਪਰਾਲੇ ਵਾਲਾ ਵੀਰ, ਫੌਜੀ ਵੀਰ।
ਬਈ ਮਿਹਨਤ ਨੂੰ ਸਲੂਟ ਹੈ, ਇਹਨਾਂ ਵੀਰਾਂ ਦੀ ਮਿਹਨਤ ਨੂੰ ਸਲੂਟ।
ਬਹੁਤ ਸੋਹਣੀ ਬਲਾਂਟੀ।
ਵਾਕਈ
ਇਹ ਫੌਜੀ ਵੀਰ ਹੈ ਜੀ।
ਪੂਰਾ ਐਂਗਲ, ਪੂਰੇ ਕੌਨਫੀਡੈਂਸ ਦੇ ਨਾਲ, ਕੋਈ ਤੁੱਕਾ ਨਹੀਂ, ਮਿੱਥ ਕੇ ਐਂਗਲ ਮਾਰਿਆ।
ਬਿੰਦਰਾ ਜੀ, ਚਨਾਲ ਵਾਲਾ ਵੀਰ ਸਾਡਾ। ਓ
ਲਓ ਜੀ, ਰੈਫਰੀ ਸਾਹਿਬਾਨ ਫੈਸਲਾ ਕਰਨ। ਗੋਲ ਹੈ ਜੀ, ਗੋਲ।
ਗੋਲ ਹੈ ਜੀ, ਗੋਲ ਹੈ, ਗੋਲ ਹੈ ਜੀ।
ਅੰਦਰ ਵੱਜ ਕੇ ਆਈ ਹੈ ਲੱਗਦਾ, ਬਾਲ ਲਾਈਨ ਤੋਂ ਅੰਦਰ ਟੱਚ ਹੋ ਕੇ ਆਈ ਹੈ ਗੋਲ ਪੋਸਟਾਂ ਦੇ, ਸੋ ਗੋਲ ਮੰਨਿਆ ਜਾਊਗਾ।
ਆਹ ਸਪੋਰਟ ਹੈ, ਇਹ ਚਨਾਲੋਂ ਵਾਲੇ ਦੀ ਸਪੋਰਟ ਹੈ। ਦੇਖੋ ਬਾਈ ਇਕੱਠ, ਦੇਖੋ ਬਾਈ ਫੁੱਟਬਾਲ ਕੱਪ।
ਆਓ ਕਹਿੰਦਾ ਪੱਚੀਆਂ ਪਿੰਡਾਂ 'ਚ ਮੇਰੀ ਬਣੀ ਠਾਠ ਨਹੀਂ, ਆਓ ਨਿਆਣਾ ਨਾ ਜਾਣੀ ਪੱਟ ਦੂੰ ਜਗਾਠ ਨਹੀਂ, ਆਓ ਨਿਆਣਾ ਨਾ ਜਾਣੀ ਪੱਟ ਦੂੰ ਜਗਾਠ ਨਹੀਂ। ਬੜਾ ਸ਼ਾਨਦਾਰ ਕਹਿੰਦੇ ਪਲਾਂਟੀ ਦੇ ਨਾਲ ਆਓ ਖੇਡ ਚਨਾਲੋਂ ਵਾਲਾ ਬੱਲੇ ਬੱਲੇ ਕਰਾ ਕੇ ਗਿਆ।
ਅਰਮਾਨ ਵੀਰ, ਅਰਮਾਨ ਵੀਰ ਆਪਣਾ ਪਪਰਾਲੇ ਵਾਲਾ।
ਵੀ ਪੋਲ ਹਾਲਾਤ ਹੈ ਬਈ,
ਓ ਰੋ ਗਿਆ, ਇਹ ਦਿਸ਼ੂ ਹੈ,
ਪਰ ਹਲੇ ਫੈਸਲਾ ਨਹੀਂ ਹੋਇਆ।
ਇਹ ਦਿਸ਼ੂ ਹੈ।
ਆਓ ਕਹਿੰਦਾ ਸੀ ਉਹਨਾਂ ਕੋਲੋਂ ਸੁਣੂਗਾ ਪਰਾਤੇ ਜਿਹੜੇ ਆਖਦੇ ਸੀ ਕਰੂਗੀ, ਆਓ ਜਵਾਕ ਕੱਲ ਦਾ, ਆਓ ਜਿਹੜੇ ਆਖਦੇ ਸੀ ਕੀ ਕਰੋ, ਆਓ ਜਵਾਕ ਕੱਲ ਦਾ, ਆਓ ਆਹੇ ਜੇ ਨਹੀਂ ਪਾਉਨੇ ਆ ਪਟਾਕੇ ਨਾ ਕਰੋ, ਆਓ ਗੱਭਰੂ ਨੀ ਡੀਕਦੇ ਦਿਵਾਲੀ, ਆਓ ਗੱਭਰੂ ਨੀ ਡੀਕਦੇ ਦਿਵਾਲੀ।
ਬਚਦੀਆਂ ਕੂਕਾਂ। ਲਾਲਾ ਵੀਰ ਚਨਾਲੋਂ ਵਾਲਾ, ਲਾਲਾ ਵੀਰ ਚਨਾਲੋਂ ਵਾਲਾ। ਏ
ਕਮਾਲ ਹੋ ਗਈ ਹੈ, ਚਨਾਲੋਂ ਜੇਤੂ, ਚਨਾਲੋਂ ਦੀ ਟੀਮ ਜੇਤੂ ਰਹੀ ਹੈ।
ਚਨਾਲੋਂ।
ਬਹੁਤ ਹੀ ਵਧੀਆ ਮੈਚ ਸੀ, ਸ਼ਾਨਦਾਰ ਜਿਹੜਾ ਫਾਈਨਲ ਮੁਕਾਬਲਾ ਖੇਡਿਆ ਗਿਆ। ਆਓ ਕਹਿੰਦੇ ਹੁਣ ਕਿਹਨੂੰ ਆਖਦੇ ਤਰੱਕੀ ਸੋਹਣੀ, ਆਓ ਜਿਹਨੂੰ ਆਖਦੇ ਨੇ ਦੁਨੀਆ ਨੇ ਰੱਖੀ ਸੋਹਣੀ, ਆਓ ਜਿਹਨੂੰ ਆਖਦੇ ਤਰੱਕੀ ਸੋਹਣੀ, ਆਓ ਫਰੀਦਾ ਮਾਵਾਂ ਦੇ ਨੇ ਤੇਰੇ ਨਾਲ ਰੱਖੀ ਸੋਹਣੀ। ਇਹ ਮੁਬਾਰਕਬਾਦ ਆ ਮਾਣਾ ਦੀ ਧਰਤੀ ਦੀ ਮਾਵਾਂ ਦੇ ਬੜੇ ਪੁੱਤਾਂ ਨੇ ਬੜਾ ਹੀਰੇ ਜੋੜੇ ਦਾ ਜੋੜ ਲਾ ਕੇ ਆਓ ਖੇਡ ਮੈਦਾਨਾਂ 'ਚ ਬੱਲੇ ਬੱਲੇ ਕਰਾਈ ਹੈ। ਹੁਣ ਬਾਈ ਰਨਰ ਅਪ ਟੀਮ ਤੇ ਅੱਜ ਦੀ ਵਿਨਰ ਟੀਮ ਚ ਨਾਲ ਦੋਹਾਂ ਨੂੰ ਅਸੀਂ ਬੇਨਤੀ ਕਰਾਂਗੇ ਵੀ ਜਾਂਦੇ ਨਾਲ ਆਪਣਾ ਮਾਨ ਸਨਮਾਨ ਦਿੱਤਾ ਜਾਵੇਗਾ।
ਬਹੁਤ ਸੋਹਣਾ ਦੋਨੋਂ ਟੀਮਾਂ ਖੇਡੀਆਂ ਬਾਈ।
ਬਈ ਸਾਰੇ ਪਿੰਡ ਦੇ ਪਤਵੰਤੇ ਸੱਜਣਾਂ ਨੂੰ, ਪੰਚ, ਸਰਪੰਚ, ਮੌਜੂਦਾ, ਸਾਬਕਾ, ਹੋਰ ਸਾਰੇ ਜਿੰਨੇ ਵੀ ਪਿੰਡ ਦੇ ਪਰਸਾਲਪੁਰ ਦੇ ਸਾਡੇ ਸਪੋਰਟਸਮੈਨ, ਖਿਡਾਰੀ, ਪਤਵੰਤੇ ਸੱਜਣ ਪਹੁੰਚੇ ਨੇ ਵੀ ਸਟੇਜ ਤੇ ਆ ਜਾਓ ਤਾਂ ਕਿ ਆਪਾਂ ਫਟਾਫਟ ਇਹਨਾਂ ਟੀਮਾਂ ਨੂੰ ਇਨਾਮ ਦੇ ਸਕੀਏ।
ਮੁਬਾਰਕਾਂ ਬਾਈ, ਬਹੁਤ ਸੋਹਣਾ ਖੇਡੇ ਵੀਰੇ।
ਫਿਰ ਸੱਜਣਾਂ ਨੇ, ਮਿੱਤਰਾਂ ਨੇ, ਸਾਡੇ ਪਿਆਰਿਆਂ ਨੇ ਚਲੇ ਜਾਣਾ ਹੈ। ਸੋ ਸਭ ਦਾ ਬੜਾ ਧੰਨਵਾਦ ਜਿਹੜੇ ਵੀਰ ਪਹੁੰਚੇ ਨੇ। ਦੇਖੋ ਪੂਰਾ ਸਟੇਡੀਅਮ ਗੱਡੀਆਂ ਮੋਟਰਸਾਈਕਲਾਂ ਦੇ ਨਾਲ ਬਾਈ ਖਚਾ ਖਚ ਭਰਿਆ ਪਿਆ ਹੈ। ਕਿਤੇ ਮੋਟਰਸਾਈਕਲ ਗੱਡੀ ਖੜਾਉਣ ਨੂੰ ਜਗ੍ਹਾ ਨਹੀਂ ਹੈ ਸਟੇਡੀਅਮ ਦੇ ਵਿੱਚ, ਕਮਾਲ ਹੋਈ ਪਈ ਹੈ। ਖਾ ਖਾ ਕੇ ਲੰਘਦੇ ਨੇ ਲੋਕ ਮੋਟਰਸਾਈਕਲਾਂ ਨਾਲ ਵੀ ਭੀੜ ਦੇਖੋ।
ਮੁਬਾਰਕਾਂ ਬਾਈ ਸਾਰਿਆਂ ਨੂੰ ਬਾਈ ਬਹੁਤ ਬਹੁਤ।
ਬਈ ਇਨਾਮ ਤਾਂ ਬੜੇ ਲੱਗੇ ਸੀ, ਪਰ ਅਨੰਤ ਸਿੰਘ ਦੇ ਚਨਾਲੋਂ ਜੇਤੂ। ਬਾਈ ਜੀ ਜਿਹਨਾਂ ਮੇਰੇ ਵੀਰ ਨੇ ਰੋਟੀ ਪਾਣੀ ਛਕਣਾ ਹੋਵੇ, ਲੰਗਰ ਛਕਣਾ ਹੋਵੇ ਤੋ ਲੰਗਰ ਛਕ ਕੇ ਜਾਣ, ਕਿਸੇ ਨੇ ਭੁੱਖਾ ਨਹੀਂ ਜਾਣਾ। ਹੁਣ ਘਰਦਿਆਂ ਨੂੰ ਤੰਗ ਨਹੀਂ ਕਰਨਾ ਜਾ ਕੇ ਵੀ ਰੋਟੀ ਦਿਓ। ਬੇਬੇ ਮਾਤਾਵਾਂ ਸਭ ਦੀਆਂ ਸੌਂ ਗਈਆਂ ਹੋਣੀਆਂ ਵੀ ਤੁਸੀਂ ਹੁਣ ਰੋਟੀ ਖਾ ਕੇ ਜਾਣਾ।
ਕੀ ਹਾਲ ਹੈ ਵੀਰ? ਹੋਰ ਠੀਕ ਹੋ? ਅੱਛਾ ਠੀਕ ਹੈ, ਠੀਕ ਹੈ, ਸਮਝ ਗਿਆ।
ਭਈਆ ਕੱਪ ਲੈ ਜਾਓ ਚੱਕ ਕੇ ਸਟੇਡੀਅਮ ਦੇ ਅੰਦਰ।
ਮੁਬਾਰਕਾਂ ਬਾਈ ਬਹੁਤ ਬਹੁਤ। ਰਾਤ ਦਾ ਟਾਈਮ ਆ।
ਲਓ ਜੀ, ਚਨਾਲੋਂ ਦੀ ਟੀਮ ਜੇਤੂ ਰਹੀ ਹੈ।
ਨਾ ਨਾ ਬਾਈ, ਸਤਾਸੀ ਦੋ ਸੌ ਨੱਬੇ ਬਾਹਠ ਅੱਸੀ ਬਾਹਠ ਅੱਸੀ ਬਾਹਠ ਅੱਸੀ।
ਚਨਾਲੋਂ ਪਰਸਾਲਪੁਰ ਦਾ ਕੱਪ ਜਿੱਤ ਕੇ ਲੈ ਗਈ ਹੈ।
ਆਹ ਕੱਟੋ, ਬਾਹਠ ਬਾਹਠ ਅੱਸੀ ਲਿਖੋ, ਬਾਹਠ ਬਾਹਠ ਅੱਸੀ।
ਸਾਡਾ ਗੁਆਂਢੀ ਨਗਰ ਹੈ ਕੁਰਾਲੀ ਦੇ ਨਾਲ ਪਿੰਡ ਚਨਾਲੋਂ।
ਆਹ ਕੱਟ ਦਿਓ,
ਬਈ ਬੜਾ ਵਧੀਆ ਮੈਚ ਹੋਇਆ ਹੈ, ਫਾਈਨਲ ਫਾਈਨਲ ਦੀ ਤਰ੍ਹਾਂ ਹੋਇਆ ਹੈ ਜੀ।
ਬਾਹਠ ਅੱਸੀ ਪੰਦਰਾਂ ਪਚਾਸੀ ਸੌ, ਬਾਹਠ ਅੱਸੀ
ਦੋਵੇਂ ਟੀਮਾਂ ਦਾ ਕੀਤਾ ਮੈਚ, ਬੜਾ ਪੱਟਾਂ ਦਾ ਜ਼ੋਰ ਲੱਗਿਆ ਬਈ।
ਬਾਹਠ ਅੱਸੀ ਅੱਸੀ ਪੰਦਰਾਂ ਪਚਾਸੀ ਡਬਲ ਜ਼ੀਰੋ।
ਪਪਰਾਲੇ ਵਾਲਿਆਂ ਨੇ ਵੀ ਕਮਾਲ ਕਰਤੀ ਹੈ, ਬਹੁਤ ਸਿਰੇ ਦੀ ਗੇਮ ਦਿਖਾਈ ਹੈ ਮੁੰਡਿਆਂ ਨੇ। ਛੇ, ਸੱਤ, ਅੱਠ, ਨੌ ਨਵੰਬਰ।
ਅੱਜ ਦੀ ਜਿਹੜੀ ਮੈਂ ਬੇਨਤੀ ਕਰਦਾ ਮੇਰੇ ਵੀਰ ਮੜੀ ਆਵਾਜ਼ ਖੋਲ ਦੇ ਥੋੜਾ, ਠੰਡ ਵਾਲਾ ਸਮਾਂ ਹੈ। ਉਧਰ ਕਹਿੰਦੇ ਖਿਜ਼ਰਾਬਾਦ ਦੀ ਧਰਤੀ ਤੋਂ ਹੈਰੀ ਵੀ ਕਹਿੰਦੇ ਚੋਟੀ ਦਾ ਪਲੇਅਰ ਪੁੱਜਿਆ ਹੋਇਆ ਹੈ, ਗੋਡੇ ਦਾ ਲੀਗਾਮੈਂਟ ਹਿੱਲਿਆ ਹੋਇਆ ਹੈ, ਇਸ ਕਰਕੇ ਲੰਬੀ ਰੈੱਟ ਤੇ ਸਾਡਾ ਨੌਜਵਾਨ ਹੈਰੀ ਕਹਿੰਦੇ ਖਿਜ਼ਰਾਬਾਦ ਦੀ ਧਰਤੀ ਦਾ ਖੇਡ ਮੇਲਿਆਂ ਤੇ ਪੁੱਜਿਆ ਸੀ।
ਬੀੜੀ ਬਾਈ ਇੱਧਰ ਕਰ ਦਿਓ।
ਧੰਨਵਾਦ, welcome ਕਰਾਂਗੇ। ਅੱਜ ਦਾ ਬਾਈ ਇਸ ਬੈਸਟ ਪਲੇਅਰ ਜਿਹੜਾ ਚਨਾਲੋਂ ਦੀ ਧਰਤੀ ਦਾ ਕੱਢਿਆ ਗਿਆ ਹੈ। ਲੈ ਵੀ ਦੀਸ਼ੂ ਚਨਾਲੋਂ ਵਾਲਿਆ, ਆ ਜਾ।
ਬਾਈ ਇੱਧਰ ਵੱਡੇ ਵੀਰ।
ਭਾਈ ਇੱਧਰ ਇੱਧਰ ਆ ਜਾਓ ਯਾਰ, ਇੱਧਰ ਆਇਓ।
ਫਿਰ ਮੈਂ ਬੇਨਤੀ ਕਰਦਾ ਚਨਾਲੋਂ ਦੀ ਧਰਤੀ ਦਾ ਕਹਿੰਦੇ ਆ ਆ ਮਾਮਾ ਦਾ ਬਲੀ ਪੱਤਾ ਆ ਦੀਸ਼ੂ ਚਨਾਲੋਂ ਵਾਲੇ ਨੂੰ।
ਸਹਿ ਫੜਾ ਯਾਰ, ਦਈਏ ਉਹ ਸਾਈਡ ਹੋ ਜਾ ਦਿੱਲੂ ਯਾਰ, ਸਾਈਡ ਹੋ ਜਾ, ਸਾਈਡ ਹੋ ਜਾ, ਇੱਕ ਪਾਸੇ ਹੋ ਜਾ ਯਾਰ,
ਬਾਈ ਨਾ ਪਿੱਛੇ ਹੋ ਜਾਓ, ਹਲਕਾ ਪਿੱਛੇ ਹੋ ਜਾਓ।
ਸਾਈਡ ਹੋ ਜਾ। ਉਹ ਚੰਨੀ ਬੁਲਾ ਲੈ, ਬੋਲੇ ਸਾਰਿਆਂ ਨੂੰ ਬੁਲਾ ਲਿਓ।
ਬਾਈ ਅੱਗੇ ਆ ਜਾਓ ਮਾੜਾ ਜਿਹਾ।
ਸਾਹਿਬ ਇੱਧਰ ਕਰ ਦੇ।
ਇਸ ਖੇਡ ਮੇਲੇ ਦੇ ਵਿੱਚ ਚਨਾਲੋਂ ਦੀ ਧਰਤੀ ਦਾ ਦੀਸ਼ੂ ਚਨਾਲੋਂ ਵਾਲੇ ਨੂੰ ਬੈਸਟ ਪਲੇਅਰ ਕੱਢਿਆ ਬਾਈ, ਤਾੜੀਆਂ ਮਾਰ ਦਿਓ ਇੱਕ ਵਾਰ। ਬਹੁਤ ਬਹੁਤ ਧੰਨਵਾਦ। ਪੂਰੇ ਟੂਰਨਾਮੈਂਟ ਵਿੱਚੋਂ ਦੀਸ਼ੂ ਚਨਾਲੋਂ ਵਾਲੇ ਨੂੰ ਬੈਸਟ ਪਲੇਅਰ ਦੀਆਂ ਵੱਡੀਆਂ ਮੁਬਾਰਕਬਾਦ।
ਅਰਦਾਸ ਹੋਣ ਲੱਗੀ।
ਮੈਂ ਬੇਨਤੀ ਕਰਾਂਗਾ ਜੀ ਪਪਰਾਲਾ ਰਨਰ ਅਪ ਟੀਮ ਪਪਰਾਲੇ ਵਾਲੇ ਜਿੱਥੇ ਆਵਾਜ਼ ਸੁਣਦੇ ਆ ਵੀ ਆਪਾਂ ਬੇਨਤੀ ਕਰਦੀ ਵੀ ਜਾਂਦੇ ਨਾਲ ਉਹ ਆਪਣਾ ਕੱਪ ਚੱਕ ਲਿਆ।
ਉਹਦੇ ਚੱਕ ਲਓ, ਪਈ ਹੋਊਗੀ ਮੇਰੇ ਪਿੰਡ ਲਾਈਫ ਪਈ ਹੋਊਗੀ, ਉਹਦੇ ਪਈ ਹੋਊਗੀ।
ਆਓ ਜੀ ਆਓ ਪਪਰਾਲੇ ਟੀਮ।
ਪਪਰਾਲੇ ਵਾਲੇ ਬਾਈ ਆ ਗਏ। ਸੰਤ ਜਨ ਦੇ ਨਾਲ
ਬਰਸਾਲਪੁਰ ਕੱਪ ਦੀ ਰਨਰ ਅਪ ਟੀਮ ਪਪਰਾਲੇ ਦੇ ਲਈ ਜ਼ੋਰਦਾਰ ਤਾੜੀਆਂ। ਬੜਾ ਅੱਡੀ ਚੋਟੀ ਦਾ ਜ਼ੋਰ ਲਾ ਕੇ ਕਹਿੰਦੇ ਨੌਜਵਾਨਾਂ ਨੇ ਸੈਕਿੰਡ ਜਿਹੜਾ ਪ੍ਰਾਈਜ਼ ਜਿੱਤਿਆ ਹੈ, ਵੱਡੀ ਮੁਬਾਰਕਬਾਦ।
ਮੁਬਾਰਕਾਂ ਬਾਈ।
ਹੁਣ ਮੈਂ ਬੇਨਤੀ ਕਰਾਂਗਾ ਜੀ ਚਨਾਲੋਂ ਵਾਲੇ ਜਿੱਥੇ ਵੀ ਆਵਾਜ਼ ਸੁਣਦੇ ਨੇ ਸਾਰੇ ਪਲੇਅਰ ਆਉਣਾ। ਬਰਸਾਲਪੁਰ ਕੱਪ ਦੀ ਹੋਏ ਵਿਨਰ ਟੀਮ
ਆਓ ਨਾ।
ਇੱਕ ਮਿੰਟ ਇੱਕ ਮਿੰਟ, ਖਿੱਚਦਾ ਵੀ ਖਿੱਚਦਾ।
ਬਰਸਾਲਪੁਰ ਦੇ ਫੁੱਟਬਾਲ ਕੱਪ ਦੀ ਵਿਨਰ ਟੀਮ ਚਨਾਲੋਂ।
ਬਹੁਤ ਵਧੀਆ ਹੈ।
ਹੁਣ ਇੱਕ ਨੰਬਰ।
ਬਸ ਸਾਹਿਬ, ਕੋਈ ਹੋਰ ਸਨਮਾਨ ਸਨਮੂਨ?
ਬਸ ਬਸ। ਚਲੋ ਕਬੱਡੀ ਵਾਲਿਆਂ ਦਾ ਕਰਨਾ ਹੈ।
ਬਸ ਚੰਨੀ ਬਾਈ ਕਿੱਥੇ ਆ?
ਚੱਲ ਆ ਜਾ। ਓਏ ਨਹੀਂ, ਹਾਂ ਐਸਾ ਕਰ। ਆਊਟ ਆਊਟ ਪਿੱਛੇ ਨੂੰ।
ਉਹਨੂੰ ਕਹਿਣਾ ਕਿੱਥੇ ਭਾਜੀ?
ਕਰੀ ਵਿੱਚ ਨੂੰ।
ਮੈਂ ਬੇਨਤੀ ਕਰਦਾ ਜੀ, ਕੁੱਬਾ ਹੇੜੀ ਦਾ ਟੀਮ ਜੇ ਕਿਤੇ ਆਵਾਜ਼ ਸੁਣਦਾ ਹੈ, ਕੋਈ ਵੀ ਪਲੇਅਰ ਆ ਜਾਵੇ। ਕੁੱਬਾ ਹੇੜੀ ਦਾ ਕੋਈ ਵੀ ਪਲੇਅਰ ਆ ਜਾਵੇ ਜੀ ਖੇਡ ਮੈਦਾਨਾਂ ਦੇ ਵਿੱਚ।
ਖਿੱਚੋ ਗਈ ਹੁਣ ਤਾਂ ਲਾਈਵ ਚੱਲ ਰਿਹਾ।
ਕੋਈ ਵੀ ਪਲੇਅਰ ਜੇ ਖੇਡ ਮੈਦਾਨਾਂ ਦੇ ਵਿੱਚ
ਲਾਈਵ ਚੱਲਦਾ। ਹਾਂ।
ਕੁੱਬਾ ਹੇੜੀ ਦਾ ਬਾਈ ਕੋਈ ਵੀ ਪਲੇਅਰ, ਕੁੱਬਾ ਹੇੜੀ।
ਭਾਈ ਬੇਨਤੀ ਕਰਾਂਗਾ ਵੀ ਕੁੱਬਾ ਹੇੜੀ ਦਾ ਕੋਈ ਵੀ ਪਲੇਅਰ ਜੇ ਆਵਾਜ਼ ਸੁਣਦਾ ਖੇਡ ਮੈਦਾਨਾਂ 'ਚ ਆਵੇਗਾ। ਕੁੱਬਾ ਹੇੜੀ ਬਾਈ, ਕੋਈ ਵੀ ਪਲੇਅਰ ਆਵਾਜ਼ ਸੁਣਦਾ ਹੈ? ਬਿੱਲੇ ਵੀਰ, ਆਵਾਜ਼ ਕਰੀ ਮੜੀ ਕੋ।
Hello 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 hello.
ਬਸ ਬਸ ਠੀਕ ਹੈ, ਬੁਲਾ ਦੋ ਫਤਿਹ, ਬੁਲਾ ਦੋ ਫਤਿਹ।
ਬਾਈ ਫਤਿਹ।
ਬਾ ਬੁਲਾ ਦੋ ਫਤਿਹ।
ਇਹ ਆਵਾਜ਼ ਹੁੰਦਾ ਹੈ, ਅਗਲੇ ਸਾਲ ਇਸੇ ਤਰ੍ਹਾਂ ਫਿਰ ਰੌਣਕਾਂ ਲਾਵਾਂਗੇ। ਇੱਕ ਜੀ ਦੇ ਨਾਲੇ ਮੇਲਾ ਸਫਲ ਬੋਲੇ ਸੋਹਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸ੍ਰੀ